Sat sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਗੱਲਬਾਤ ਦੋਸਤੋ ਕਰਾਂਗੇ ਅੱਜ ਆਪਾਂ ਨਹਿਰੂ, ਗਾਂਧੀ, ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਕਿੱਦਾਂ ਵੀਆਈਪੀ ਟਰੀਟਮੈਂਟ ਮਿਲਦਾ ਸੀਗਾ ਔਰ ਦੂਜੇ ਜਿਹੜੇ ਕ੍ਰਾਂਤੀਕਾਰੀ ਸੀ ਉਹਨਾਂ ਦੇ ਨਾਲ ਕੀ ਹੁੰਦਾ ਸੀ। ਵੀਡੀਓ ਬਹੁਤ ਹੀ ਖੋਜ ਕਰਕੇ ਲਿਆਂਦੀ ਕੱਢ ਕੇ, ਇਹਨੂੰ ਸਾਰੀ ਨੂੰ ਸੁਣਿਓ ਗੌਰ ਨਾਲ, ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ ਜਿਹੜੇ ਮੂਹਰਲੀਆਂ ਸਫਾਂ ਦੇ ਬੰਦੇ ਸੀਗੇ, ਜਿਹੜੇ ਗਾਂਧੀ ਹੋਣੀ ਹੋ ਗਏ, ਨਹਿਰੂ ਹੋਣੀ ਹੋ ਗਏ, ਇਹਨਾਂ ਦੇ ਨਾਲ ਜੇਲ੍ਹਾਂ ਦੇ ਵਿੱਚ ਬਹੁਤ ਚੰਗਾ ਵਿਵਹਾਰ ਕੀਤਾ ਜਾਂਦਾ ਸੀ। ਜਿਹੜੇ ਜੇਲ੍ਹਾਂ 'ਚ ਬੰਦ ਭਾਰਤੀ ਸਿਆਸੀ ਕੈਦੀ ਸੀ, ਜਿਨ੍ਹਾਂ ਦੇ ਵਿੱਚ ਕ੍ਰਾਂਤੀਕਾਰੀ ਵੀ ਸ਼ਾਮਲ ਸਨ, ਇਹਨਾਂ ਦਾ ਹਾਲ ਬਹੁਤ ਮਾੜਾ ਸੀ। ਕਈ ਕਈ ਦਿਨ ਉਹਨਾਂ ਦੇ ਕੱਪੜੇ ਨਹੀਂ ਸਨ ਧੋਤੇ ਜਾਂਦੇ, ਉਹਨਾਂ ਦੀ ਰਸੋਈ 'ਚ ਚੂਹੇ ਤੇ ਕਾਕਰੋਚ ਭੱਜੇ ਫਿਰਦੇ ਸੀ ਤੇ ਉਹਨਾਂ ਨੂੰ ਪੜ੍ਹਨ ਲਿਖਣ ਲਈ ਵੀ ਕੋਈ ਸਮੱਗਰੀ ਕਿਤਾਬ ਮੁਹੱਈਆ ਨਹੀਂ ਸੀ ਕਰਵਾਈ ਜਾਂਦੀ। ਸਿਆਸੀ ਕੈਦੀ ਹੋਣ ਦੇ ਕਰਕੇ ਉਹ ਉਮੀਦ ਕਰਦੇ ਸਨ ਕਿ ਉਹਨਾਂ ਨਾਲ ਅਪਰਾਧੀਆਂ ਦੀ ਬਜਾਏ ਆਮ ਵਰਗਾ ਰਵੱਈਆ ਰੱਖਿਆ ਜਾਵੇ। ਉਹਨਾਂ ਨੇ ਜੇਲ੍ਹ ਵਿੱਚ ਬੰਦ ਹੋਰ ਯੂਰਪੀ ਤੇ ਬਾਕੀ ਚੋਟੀ ਦੇ ਗਾਂਧੀਵਾਦੀਆਂ ਵਰਗੇ ਖਾਣੇ ਪੀਣੇ, ਕੱਪੜੇ, ਪਖਾਨਿਆਂ ਤੇ ਹੋਰ ਸਫਾਈ ਸਹੂਲਤਾਂ ਦੇ ਨਾਲ ਨਾਲ ਕਿਤਾਬਾਂ, ਰੋਜ਼ਾਨਾ ਅਖਬਾਰਾਂ ਦੀ ਮੰਗ ਚੁੱਕੀ। ਇਹ ਤੋਂ ਬਿਨਾਂ ਉਹਨਾਂ ਨੇ ਆਪਣੇ ਆਪ ਨੂੰ ਜਬਰੀ ਮਨੁੱਖੀ ਮਜ਼ਦੂਰੀ ਅਧੀਨ ਲਿਆਉਣ ਦਾ ਵੀ ਵਿਰੋਧ ਕੀਤਾ ਔਰ ਇਹਨਾਂ ਮੁੱਦਿਆਂ ਨੂੰ ਤਰਜੀਹ ਦਿਵਾਉਣ ਲਈ ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ, ਜਿਨ੍ਹਾਂ 'ਚ ਜਤਨ ਦਾਸ ਵੀ ਸ਼ਾਮਲ ਸੀ, ਇਹਨਾਂ ਨੇ ਭੁੱਖ ਹੜਤਾਲ ਸ਼ੁਰੂ ਕਰਤੀ। ਹੁਣ ਜਤਨ ਸੀ ਜਿਹੜਾ, ਇਹ ਤਰੇਹਠ ਦਿਨਾਂ ਦੀ ਭੁੱਖ ਹੜਤਾਲ ਮਗਰੋਂ ਤੇਰਾਂ ਸਤੰਬਰ ਉੱਨੀ ਸੌ ਉਨੱਤੀ ਨੂੰ ਲਾਹੌਰ ਜੇਲ੍ਹ ਵਿੱਚ ਸ਼ਹੀਦ ਹੋ ਗਿਆ। ਹੁਣ ਜੇ ਆਪਾਂ ਦੁੱਖਾਂ ਤੇ ਕੁਰਬਾਨੀਆਂ ਦੀ ਗੱਲ ਕਰੀਏ ਤਾਂ ਬਰਤਾਨਵੀ ਜੇਲ੍ਹਾਂ ਦੇ ਵਿੱਚ ਕਈਆਂ ਨੂੰ ਤਸੀਹੇ ਦਿੱਤੇ ਗਏ ਤੇ ਮਾਰਿਆ ਵੀ ਗਿਆ, ਪਰ ਕਿਸੇ ਵੀ ਚੋਟੀ ਦੇ ਗਾਂਧੀਵਾਦੀ ਕਾਂਗਰਸੀ ਨੇਤਾ ਨੂੰ ਅਜਿਹੀਆਂ ਮੁਸ਼ਕਲਾਂ ਚੋਂ ਨਹੀਂ ਸੀ ਲੰਘਣਾ ਪਿਆ। ਨਹਿਰੂ ਨੇ ਆਪ ਆਪਣੀਆਂ ਕਈ ਕਿਤਾਬਾਂ ਦੇ ਵਿੱਚ ਜੇਲ੍ਹਾਂ 'ਚ ਬੰਦ ਕਈ ਆਜ਼ਾਦੀ ਘੁਲਾਟੀਆਂ ਨਾਲ ਬੇਰਹਿਮੀ ਨਾਲ ਕੁੱਟ ਮਾਰ ਦੀਆਂ ਘਟਨਾਵਾਂ ਦਾ ਵਰਣਨ ਕੀਤਾ, ਪਰ ਜ਼ਿਆਦਾਤਰ ਗਾਂਧੀਵਾਦੀਆਂ ਲਈ, ਖਾਸ ਕਰਕੇ ਉੱਚੇ ਅਹੁਦੇ ਵਾਲਿਆਂ ਲਈ ਕਿਹਾ ਜਾਏ ਤਾਂ ਜੇਲ੍ਹ ਬੇਹੱਦ ਆਰਾਮਦਾਇਕ ਸੀ। ਇੱਕ ਪਾਸੇ ਦੂਜੇ ਆਜ਼ਾਦੀ ਘੁਲਾਟੀਆਂ ਨੂੰ ਬੇਰਹਿਮੀ ਦੇ ਨਾਲ ਸਤਾਉਂਦੇ ਹੋਏ ਬ੍ਰਿਟਿਸ਼ਾਂ ਨੇ ਗਾਂਧੀ, ਨਹਿਰੂ ਤੇ ਉਹਨਾਂ ਦੇ ਸਾਥੀਆਂ ਪ੍ਰਤੀ ਨਰਮ ਰਵੱਈਆ ਅਪਣਾਇਆ ਤੇ ਉਹਨਾਂ ਨੂੰ ਆਰਾਮਦਾਇਕ ਹਾਲਾਤਾਂ 'ਚ ਬੰਦੀ ਬਣਾਇਆ ਹੋਇਆ ਸੀ ਅੰਗਰੇਜ਼ਾਂ ਨੇ। ਤਾਂ ਉੱਨੀ ਸੌ ਤੀਹ ਦੇ ਵਿੱਚ ਗਾਂਧੀ ਨੂੰ ਗ੍ਰਿਫਤਾਰ ਕਰਨ ਮਗਰੋਂ ਅੰਗਰੇਜ਼ਾਂ ਨੇ ਇਸ ਗੱਲ ਦਾ ਪੂਰਾ ਧਿਆਨ ਰੱਖਿਆ ਕਿ ਉਹਨੂੰ ਸਿਹਤ ਤੇ ਆਰਾਮ ਸੰਬੰਧੀ ਕੋਈ ਪਰੇਸ਼ਾਨੀ ਨਾ ਝੱਲਣੀ ਪਵੇ। ਸੰਨ ਉੱਨੀ ਸੌ ਬਿਆਲੀ ਤੇ ਪੰਤਾਲੀ ਦੇ ਦੌਰਾਨ ਅਹਿਮਦਨਗਰ ਜੇਲ੍ਹ ਵਿੱਚ ਗਾਂਧੀ ਦਾ, ਆਜ਼ਾਦ ਤੇ ਨਹਿਰੂ ਸਮੇਤ ਜਿਹੜੇ ਪ੍ਰਮੁੱਖ ਗਾਂਧੀਵਾਦੀ ਸੀਗੇ, ਇਹਨਾਂ ਦਾ ਜੀਵਨ ਬਿਲਕੁਲ ਵੀ ਪਰੇਸ਼ਾਨੀ ਵਾਲਾ ਨਹੀਂ ਸੀ ਔਰ ਇਹਦਾ ਅੰਦਾਜ਼ਾ ਜਿਹੜਾ ਜਿਹੜੀਆਂ ਘਟਨਾਵਾਂ ਉਸ ਸਮੇਂ ਦੀਆਂ ਇਹ ਤੋਂ ਬਾਖੂਬੀ ਲਾਇਆ ਜਾ ਸਕਦਾ। ਰਾਜ ਮੋਹਨ ਗਾਂਧੀ ਲਿਖਦਾ, ਉਹ ਕਹਿੰਦਾ ਕਿਰਪਲਾਨੀ ਯਾਦ ਕਰਦੇ ਹੋਏ ਦੱਸਦੇ ਆ ਕਿ ਜੇਲ੍ਹ ਪਹੁੰਚਣ ਦੇ ਪਹਿਲੇ ਦਿਨ ਹੀ ਆਜ਼ਾਦ ਗੁੱਸੇ ਵਿੱਚ ਬੁਰੀ ਤਰ੍ਹਾਂ ਭੜਕਿਆ ਹੋਇਆ ਸੀ। ਜੇਲਰ ਨੂੰ ਉਹਨਾਂ ਨੇ ਸਿਰਫ ਇਸ ਲਈ ਬਾਹਰ ਕੱਢਤਾ ਕਿਉਂਕਿ ਉਹ ਉਹਨਾਂ ਲਈ ਅਲਮੀਨੀਅਮ ਦੀ ਕੇਤਲੀ ਵਿੱਚ ਪਹਿਲਾਂ ਹੀ ਤਿਆਰ ਚਾਹ ਪਾ ਕੇ ਨਾਲ ਗਲਾਸ ਲੈ ਕੇ ਤੇ ਅਲਮੀਨੀਅਮ ਦੀ ਪਲੇਟ ਵਿੱਚ ਬ੍ਰੈਡ ਦੇ ਕੁਝ ਟੁਕੜੇ ਰੱਖ ਕੇ ਲਿਆਇਆ ਸੀ। ਹੁਣ ਕਾਂਗਰਸ ਪ੍ਰਧਾਨ ਨੇ ਜੇਲਰ ਨੂੰ ਚਾਹ ਇੱਕ ਚਾਹਦਾਨੀ ਵਿੱਚ, ਇੱਕ ਜੱਗ 'ਚ ਦੁੱਧ ਤੇ ਪਿਆਲੀ 'ਚ ਖੰਡ ਦੇ ਨਾਲ ਕੱਪ, ਪਲੇਟ ਅਤੇ ਚਮਚਾ ਲਿਆਉਣ ਦਾ ਹੁਕਮ ਦਿੱਤਾ। ਹੁਣ ਜੇਲਰ ਜਿਹੜਾ ਕਿ ਭਾਰਤੀ ਸੀ, ਉਹਦੇ ਹੁਕਮ ਦੀ ਉਹਨੇ ਪਾਲਣਾ ਕੀਤੀ। ਹੁਣ ਪਟਾਬੀ ਦੇ ਮੁਤਾਬਕ ਉਹ ਆਪਣੇ ਫਰਜ਼ ਬੇਹੱਦ ਬਹਾਦਰੀ ਨਾਲ ਨਿਭਾ ਰਿਹਾ ਸੀ ਤੇ ਨਵੇਂ ਮਹਿਮਾਨਾਂ ਲਈ ਉਹਦਾ ਸਤਿਕਾਰ ਦੇਖਿਆ ਜਾ ਸਕਦਾ ਸੀ, ਪਰ ਨਾਲੇ ਨਾਲ ਉਹ ਆਪਣੇ ਪੁਰਾਣੇ ਮਾਲਕਾਂ ਪ੍ਰਤੀ ਅਤੁੱਟ ਵਫਾਦਾਰੀ ਵੀ ਦਿਖਾ ਰਿਹਾ ਸੀਗਾ। ਹੁਣ ਮੌਲਾਨਾ ਅਬੁਲ ਕਲਾਮ ਆਜ਼ਾਦ ਨੇ ਆਪਣੀ ਆਤਮ ਕਥਾ ਵਿੱਚ ਲਿਖਿਆ, ਉਹ ਕਹਿੰਦਾ ਛੇਤੀ ਉਹ ਸਾਨੂੰ ਲੋਹੇ ਦੀਆਂ ਥਾਲੀਆਂ ਵਿੱਚ ਰਾਤ ਦਾ ਖਾਣਾ ਪਰੋਸਿਆ ਗਿਆ। ਉਹ ਸਾਨੂੰ ਭੋਰਾ ਵੀ ਪਸੰਦ ਨਹੀਂ ਸਨ ਅਤੇ ਅਸੀਂ ਜੇਲਰ ਨੂੰ ਦੱਸਿਆ ਕਿ ਅਸੀਂ ਚੀਨੀ ਦੀਆਂ ਪਲੇਟਾਂ 'ਚ ਖਾਣ ਦੇ ਆਦੀ ਹਾਂ। ਜੇਲਰ ਨੇ ਮੁਆਫੀ ਮੰਗੀ ਤੇ ਕਿਹਾ ਕਿ ਇਸ ਵੇਲੇ ਸਾਡੇ ਲਈ ਡਿਨਰ ਸੈੱਟ ਦਾ ਪ੍ਰਬੰਧ ਨਹੀਂ ਕਰ ਸਕਦਾ, ਪਰ ਅਗਲੇ ਦਿਨ ਲਾਜ਼ਮੀ ਇਹਦਾ ਇੰਤਜ਼ਾਮ ਹੋ ਜਾਊਗਾ। ਹੁਣ ਪੂਨੇ ਤੋਂ ਆਏ ਇੱਕ ਕੈਦੀ ਨੂੰ ਰਸੋਈਏ ਵਜੋਂ ਉਹ ਕਹਿੰਦਾ ਸਾਡੀ ਸੇਵਾ ਕਰਨ ਦੀ ਜ਼ਿੰਮੇਵਾਰੀ ਦੇ ਦੇ ਦਿੱਤੀ ਗਈ ਤੇ ਉਹਦੇ ਤੋਂ ਸਾਡੀ ਪਸੰਦ ਦਾ ਭੋਜਨ ਨਹੀਂ ਸੀ ਬਣ ਰਿਹਾ। ਉਹਨੂੰ ਛੇਤੀ ਹਟਾ ਦਿੱਤਾ ਗਿਆ ਤੇ ਉਹਦੀ ਜਗ੍ਹਾ ਦੇ ਵਿੱਚ ਇੱਕ ਬਿਹਤਰ ਖਾਨਸਾਮਾ ਸਾਡੇ ਲਈ ਨਿਯੁਕਤ ਕਰ ਦਿੱਤਾ ਗਿਆ। ਇਹ ਆਜ਼ਾਦ ਲਿਖਦਾ, ਇਹਨਾਂ ਨੂੰ ਇਦਾਂ ਰੱਖਿਆ ਗਿਆ ਸੀ ਪ੍ਰਾਹੁਣੇ ਬਣਾ ਕੇ ਅੰਗਰੇਜ਼ਾਂ ਨੇ। ਹੁਣ ਅਹਿਮਦਨਗਰ ਜੇਲ੍ਹ ਦੇ ਵਿੱਚ ਨੇਤਾਵਾਂ ਦਾ ਦੈਨਿਕ ਜੀਵਨ, ਇਹਦੇ ਵਿੱਚ ਜਿਹਦੇ 'ਚ ਆਜ਼ਾਦ, ਨਹਿਰੂ, ਪਟੇਲ ਵਗੈਰਾ ਸ਼ਾਮਲ ਸਨ, ਅਕਸਰ ਕੁਝ ਮਤਲਬ ਕਿ ਅਜਿਹਾ ਹੁੰਦਾ ਸੀ ਕਿ ਸਵੇਰੇ ਸੱਤ ਵਜੇ ਨਾਸ਼ਤਾ, ਦੁਪਹਿਰ ਇੱਕ ਵਜੇ ਦੁਪਹਿਰ ਦਾ ਖਾਣਾ, ਇੱਕ ਤੋਂ ਤਿੰਨ ਵਜੇ ਦਰਮਿਆਨ ਬ੍ਰਿਜ ਦੀ ਖੇਡ ਤੇ ਤਿੰਨ ਤੋਂ ਪੰਜ ਵਜੇ ਦਰਮਿਆਨ ਆਰਾਮ ਤੇ ਉਹ ਤੋਂ ਬਾਅਦ ਚਾਹ। ਅਕਸਰ ਦੁਪਹਿਰ ਦੇ ਖਾਣੇ ਅਤੇ ਚਾਹ ਦੇ ਵਿਚਾਲੇ ਸਮੇਂ 'ਚ ਲਿਖਣ ਪੜ੍ਹਨ ਦਾ ਕੰਮ ਵੀ ਹੁੰਦਾ ਸੀ। ਸ਼ਾਮੀ ਛੇ ਤੋਂ ਸੱਤ ਵਜੇ ਖੇਡ, ਸ਼ਾਮ ਦੇ ਸੱਤ ਤੋਂ ਅੱਠ ਵਜੇ ਦੇ ਵਿੱਚ ਰਾਤ ਦਾ ਖਾਣਾ, ਜਿਹ ਤੋਂ ਬਾਅਦ ਕੌਫੀ ਤੇ ਫਿਰ ਆਰਾਮ। ਇੱਦਾਂ ਜ਼ਿੰਦਗੀ ਲੰਘ ਰਹੀ ਸੀ ਇਹਦੀ ਮੌਜ ਨਾਲ। ਹੁਣ ਗਾਂਧੀ ਨੂੰ ਸਾਲ ਉੱਨੀ ਸੌ ਬਿਆਲੀ ਤੋਂ ਉੱਨੀ ਸੌ ਚੁਤਾਲੀ ਦਰਮਿਆਨ ਪੂਨੇ ਦੇ ਆਲੀਸ਼ਾਨ ਆਗਾ ਖਾਂ ਪੈਲਸ ਵਿੱਚ ਕੈਦ ਕੀਤਾ ਗਿਆ ਸੀ। ਨਹਿਰੂ ਨੂੰ ਨੈਣੀ ਤੇ ਹੋਰ ਜੇਲ੍ਹਾਂ 'ਚ ਅਖਬਾਰਾਂ, ਮੈਗਜ਼ੀਨ ਤੇ ਹੋਰ ਕਿਤਾਬਾਂ ਆਸਾਨੀ ਨਾਲ ਉਪਲਬਧ ਸਨ। ਉਹਨਾਂ ਨੂੰ ਪੜ੍ਹਨ ਲਿਖਣ ਲਈ ਵਰਤੀ ਜਾਣ ਵਾਲੀ ਲੋੜੀਂਦੀ ਸਮੱਗਰੀ ਵੀ ਮੁਹੱਈਆ ਕਰਵਾਈ ਜਾ ਰਹੀ ਸੀ ਤੇ ਸਾਲ ਉੱਨੀ ਸੌ ਤੀਹ ਤੋਂ ਉੱਨੀ ਸੌ ਤੇਤੀ ਦਰਮਿਆਨ ਉਹਨਾਂ ਨੇ ਨੈਣੀ ਜੇਲ੍ਹ ਦੇ ਵਿੱਚ ਗਲਿੰਪਸਸ ਆਫ ਵਰਲਡ ਹਿਸਟਰੀ ਲਿਖੀ। ਉੱਨੀ ਸੌ ਚੌਂਤੀ ਤੇ ਪੈਂਤੀ ਦਰਮਿਆਨ ਬਰੇਲੀ ਤੇ ਦੇਹਰਾਦੂਨ ਜੇਲ੍ਹਾਂ ਦੇ ਵਿੱਚ ਉਹਨੇ ਐਨ ਆਟੋਬਾਇਓਗ੍ਰਾਫੀ ਤੇ ਉੱਨੀ ਸੌ ਬਿਆਲੀ ਤੋਂ ਪੰਤਾਲੀ ਵਿਚਕਾਰ ਅਹਿਮਦਨਗਰ ਜੇਲ੍ਹ 'ਚ ਰਹਿੰਦਿਆਂ ਉਹਨੇ ਡਿਸਕਵਰੀ ਆਫ ਇੰਡੀਆ ਕਿਤਾਬ ਲਿਖੀ। ਹੁਣ ਸਿਖਰਲੇ ਗਾਂਧੀਵਾਦੀਆਂ ਲਈ ਜੇਲ੍ਹ ਇੱਕ ਤਰ੍ਹਾਂ ਛੁੱਟੀਆਂ ਕੱਟਣ ਵਰਗੀ ਸੀ। ਆਸਫ ਅਲੀ ਨੇ ਲਿਖਿਆ, ਕਹਿੰਦਾ ਨਹਿਰੂ ਕੋਲ ਆਪਣੀ ਅਖੌਤੀ ਜੇਲ੍ਹ ਵਿੱਚ ਲਗਭਗ ਇੱਕ ਬੰਗਲਾ ਸੀ, ਜਿਹਦੇ ਵਿੱਚ ਉਹਦੀ ਪਸੰਦ ਦੇ ਨੀਲੇ ਰੰਗ ਦੇ ਪਰਦੇ ਲੱਗੇ ਹੋਏ ਸੀ। ਉਹ ਆਰਾਮ ਨਾਲ ਬਾਗਬਾਨੀ ਕਰ ਸਕਦਾ ਸੀ ਤੇ ਆਪਣੀਆਂ ਕਿਤਾਬਾਂ ਲਿਖਣ ਲਈ ਆਜ਼ਾਦ ਸੀ। ਤੇ ਉਹਦੀ ਪਤਨੀ ਬਿਮਾਰ ਹੋਈ ਤਾਂ ਬਿਨਾਂ ਕਹੇ ਹੀ ਉਹਦੀ ਸਜ਼ਾ ਰੱਦ ਕਰ ਦਿੱਤੀ ਗਈ। ਦੱਸੋ, ਐਂ ਵੀ ਕਿਹਾ ਜਾਂਦਾ ਕਿ ਯੂਪੀ ਦੇ ਤਤਕਾਲੀ ਗਵਰਨਰ ਸਰ ਹਰਕੋਟ ਬਟਲਰ ਇਹਨੇ ਮੋਤੀ ਲਾਲ ਨਹਿਰੂ ਨਾਲ ਆਪਣੇ ਸਬੰਧਾਂ ਦੇ ਕਾਰਨ ਉਹਦੇ ਲਈ ਜੇਲ੍ਹ ਵਿੱਚ ਬਿਹਤਰੀਨ ਖਾਣਾ, ਇੱਥੋਂ ਤੱਕ ਕਿ ਸ਼ੈਂਪੇਨ ਦੀ ਬੋਤਲ ਹੀ ਭੇਜੀ ਸੀ। ਐਮ ਜੇ ਅਕਬਰ ਦੀ ਕਿਤਾਬ ਦੇ ਅਨੁਸਾਰ ਕਹਿੰਦਾ, ਪਰ ਇਹ ਮੋਤੀ ਲਾਲ ਨਹਿਰੂ ਨੇ ਮੈਨੂੰ ਆਰਥਰ ਮੂਰ ਦਾ ਸਟੇਟਸਮੈਨ ਦੇ ਸਾਬਕਾ ਸੰਪਾਦਕ ਦੱਸਿਆ ਕਿ ਇਦਾਂ ਹੋਇਆ ਸੀ। ਜੇਲ੍ਹ ਦੀ ਉਹਨਾਂ ਦੀ ਮੋਤੀ ਲਾਲ ਦੀ ਜਿਹੜੀ ਪਹਿਲੀ ਸਵੇਰ ਸਰਕਾਰੀ ਰਿਹਾਇਸ਼ ਸਰ ਬਟਲਰ, ਗਵਰਨਰ ਸੀ ਜਿਹੜਾ ਹਰਕੋਟ ਬਟਲਰ, ਇਹ ਤੋਂ ਇੱਕ ਏਡੀਸੀ ਦੁਪਹਿਰ ਦੇ ਖਾਣੇ ਵੇਲੇ ਇੱਕ ਨੈਪਕਿਨ ਵਿੱਚ ਲਪੇਟੀ ਹੋਈ ਸ਼ੈਂਪੇਨ ਦੀ ਅੱਧੀ ਬੋਤਲ ਲੈ ਕੇ ਪਹੁੰਚਿਆ ਤੇ ਇਹ ਸਿਲਸਿਲਾ ਉਦੋਂ ਤੱਕ ਚੱਲਦਾ ਰਿਹਾ ਜਦੋਂ ਤੱਕ ਉਹ ਉਸ ਜੇਲ੍ਹ ਵਿੱਚ ਰਿਹਾ ਮੋਤੀ ਲਾਲ ਨਹਿਰੂ। ਹੁਣ ਨਹਿਰੂ ਆਪਣੀ ਆਤਮ ਕਥਾਵਾਂ ਲਿਖਦਾ, ਉਹ ਕਹਿੰਦਾ ਵਿਅਕਤੀਗਤ ਤੌਰ ਤੇ ਮੈਂ ਬੜਾ ਕਿਸਮਤ ਵਾਲਾ ਰਿਹਾ ਔਰ ਲਗਭਗ ਸਥਾਈ ਰੂਪ ਨਾਲ ਮੈਨੂੰ ਹਮੇਸ਼ਾ ਹੀ ਆਪਣੇ ਦੇਸ਼ ਵਾਸੀਆਂ ਤੇ ਅੰਗਰੇਜ਼ਾਂ ਤੋਂ ਨਿਮਰਤਾ ਹਾਸਲ ਹੋਈ ਹੈ। ਇੱਥੋਂ ਤੱਕ ਕਿ ਮੇਰੇ ਜੇਲਰ ਤੇ ਪੁਲਿਸ ਕਰਮਚਾਰੀ ਵੀ, ਜਿਨ੍ਹਾਂ ਨੇ ਜਾਂ ਤਾਂ ਮੈਨੂੰ ਗ੍ਰਿਫਤਾਰ ਕੀਤਾ ਜਾਂ ਫਿਰ ਇੱਕ ਕੈਦੀ ਵਜੋਂ ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਕੇ ਗਏ, ਇਹ ਮੇਰੇ ਪ੍ਰਤੀ ਬੜੇ ਸਹਿਜ ਰਹੇ। ਔਰ ਕਹਿੰਦਾ ਇਸ ਮਨੁੱਖੀ ਅਹਿਸਾਸ ਦੇ ਹੁੰਦਿਆਂ ਕੈਦੀ ਵਜੋਂ ਲੱਗਿਆ ਧੱਬਾ ਤੇ ਆਪਸੀ ਟਕਰਾਅ ਦੀ ਤਲਖੀ ਕਾਫੀ ਹੱਦ ਤੱਕ ਘਟ ਗਈ ਹੈ। ਇੱਥੋਂ ਤੱਕ ਕਿ ਅੰਗਰੇਜ਼ਾਂ ਲਈ ਵੀ ਮੈਂ ਬਾਕੀਆਂ ਨਾਲੋਂ ਵੱਖਰਾ ਤੇ ਖਾਸ ਬੰਦਾ ਬਣ ਗਿਆ ਤੇ ਮੈਨੂੰ ਲੱਗਦਾ ਕਿ ਅਸਲ 'ਚ ਮੈਂ ਸਿੱਖਿਆ ਦੀਖਿਆ ਜਿਹੜੀ ਇੰਗਲੈਂਡ ਤੋਂ ਹਾਸਲ ਕੀਤੀ ਸੀ ਤੇ ਮੈਂ ਇੱਕ ਅੰਗਰੇਜ਼ੀ ਮੀਡੀਅਮ ਸਕੂਲ 'ਚ ਗਿਆ ਸੀ, ਜਿਹੜਾ ਮੈਨੂੰ ਉਹਨਾਂ ਦੇ ਨਜ਼ਦੀਕ ਲਿਆਉਣ ਵਿੱਚ ਸਹਾਇਕ ਸਿੱਧ ਹੋਇਆ। ਇਸੇ ਕਾਰਨ ਕਹਿੰਦਾ ਨਹਿਰੂ ਕਹਿੰਦਾ ਉਹਨਾਂ ਨੇ ਆਪਣੇ ਵੱਖਰੇ ਤੌਰ ਤਰੀਕਿਆਂ ਦੇ ਬਾਵਜੂਦ ਵੀ ਮੈਨੂੰ ਕਾਫੀ ਹੱਦ ਤੱਕ ਸੱਭਿਅਕ ਮੰਨਣਾ ਪਿਆ ਮੈਨੂੰ। ਇਹ ਚੀਜ਼ਾਂ ਨਹਿਰੂ ਖੁਦ ਲਿਖਦਾ। ਹੁਣ ਦੋਸਤੋ, ਇਹ ਬੜੀ ਬਦਕਿਸਮਤੀ ਦੀ ਗੱਲ ਹੈ ਕਿ ਗਾਂਧੀ ਔਰ ਨਹਿਰੂ ਵਰਗੇ ਸਿਖਰਲੇ ਗਾਂਧੀਵਾਦੀ ਨੇਤਾਵਾਂ ਨੇ ਇਹ ਯਕੀਨੀ ਬਣਾਉਣ ਲਈ ਕੋਈ ਠੋਸ ਕਦਮ ਨਹੀਂ ਚੁੱਕਿਆ ਕਿ ਕ੍ਰਾਂਤੀਕਾਰੀਆਂ ਤੇ ਹੋਰ ਆਜ਼ਾਦੀ ਘੁਲਾਟੀਆਂ ਨਾਲ ਬਿਲਕੁਲ ਉਹੋ ਜਿਹੇ ਸਲੂਕ ਹੋਣਾ ਚਾਹੀਦਾ ਹੈ ਜਿਹੋ ਜਿਹਾ ਉਹਨਾਂ ਨਾਲ ਆਜ਼ਾਦੀ ਸੰਗਰਾਮੀਆਂ ਵਜੋਂ ਕੀਤਾ ਜਾ ਰਿਹਾ ਹੈ।
ਉਹਨਾਂ ਦਾ ਸਮਰਥਨ ਕਰਨ ਲਈ ਜਾਂ ਫਿਰ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਕੋਈ ਅਸਹਿਯੋਗ ਨਹੀਂ, ਕੋਈ ਅੰਦੋਲਨ ਨਹੀਂ, ਕੋਈ ਸਿਵਲ ਨਾਫਰਮਾਨੀ ਨਹੀਂ ਤੇ ਨਾ ਹੀ ਕੋਈ ਭੁੱਖ ਹੜਤਾਲ ਕਰੀ ਇਹਨਾਂ ਨੇ। ਇਹਦੇ ਬਿਲਕੁਲ ਉਲਟ ਲੋਕਮਾਨਿਆ ਤਿਲਕ ਕ੍ਰਾਂਤੀਕਾਰੀਆਂ ਸਮੇਤ ਹੋਰ ਆਜ਼ਾਦੀ ਘੁਲਾਟੀਆਂ ਦੇ ਸਮਰਥਨ ਵਿੱਚ ਜੋ ਕੁਝ ਵੀ ਕਰ ਸਕਦੇ ਸੀ ਉਹਨਾਂ ਨੇ ਕੀਤਾ। ਔਰ ਅਜਿਹਾ ਉਦੋਂ ਹੋ ਰਿਹਾ ਸੀ ਜਦੋਂ ਕ੍ਰਾਂਤੀਕਾਰੀਆਂ ਨੇ ਸੰਨ ਉੱਨੀ ਸੌ ਵੀਹ ਅਤੇ ਬਾਈ ਦੇ ਗਾਂਧੀ ਦੇ ਅਸਹਿਯੋਗ ਅੰਦੋਲਨ ਦਾ ਸਮਰਥਨ ਪੂਰੀ ਸ਼ਿੱਦਤ ਨਾਲ ਕੀਤਾ ਸੀ। ਦੇਖ ਲਓ, ਉਹਨਾਂ ਨੇ ਤਾਂ ਸਾਥ ਦਿੱਤਾ ਕ੍ਰਾਂਤੀਕਾਰੀਆਂ ਨੇ, ਪਰ ਇਹਨਾਂ ਨੇ ਨਹੀਂ ਦਿੱਤਾ ਹੈਗਾ ਚਗਲਾਂ ਨੇ। ਹੁਣ ਕਾਲੇ ਪਾਣੀ ਜਿਹੜੇ ਕਿ ਕਹਿ ਲਈਏ ਵੀ ਮਤਲਬ ਕਿ ਪੂਰੇ ਐਨ ਸਿਰੇ ਦੀਆਂ ਜੇਲ੍ਹਾਂ ਹੁੰਦੀਆਂ ਜਿਹੜੀਆਂ ਕਾਲੇ ਪਾਣੀ। ਹੁਣ ਕਾਲੇ ਪਾਣੀ 'ਚ ਬੰਦ ਸਾਵਰਕਰ ਤੇ ਹੋਰ ਕੈਦੀਆਂ ਦੇ ਨਾਲ ਬੇਹੱਦ ਦਰਿੰਦਗੀ ਭਰਿਆ ਔਰ ਅਣਮਨੁੱਖੀ ਵਿਵਹਾਰ ਕੀਤਾ ਜਾਂਦਾ ਸੀ। ਬੰਦਕਾਂ ਨੂੰ ਬੇੜੀਆਂ 'ਚ ਜਕੜਿਆ ਜਾਂਦਾ, ਖਾਣ ਲਈ ਕੀੜੇ ਲੱਗਿਆ ਦਲੀਆ ਦਿੱਤਾ ਜਾਂਦਾ, ਕੈਦੀਆਂ ਨੂੰ ਝੁੰਡ ਬਣਾ ਕੇ ਉਹਨਾਂ ਨੂੰ ਬਲਦੀਆਂ ਬਲਦ ਬਲਦਾਂ ਵਾਂਗ ਰੱਸੀ ਨਾਲ ਬੰਨ੍ਹ ਕੇ ਕੋਹਲੂ ਅੱਗੇ ਜੋਤ ਦਿੱਤਾ ਜਾਂਦਾ, ਜਿੱਥੇ ਉਹ ਘੰਟਿਆਂ ਬੱਧੀ ਲਗਾਤਾਰ ਨਾਰੀਅਲ ਪੀਂਹਦੇ ਰਹਿੰਦੇ ਸੀ ਔਰ ਕੈਦੀਆਂ ਨੂੰ ਕੋੜੇ ਵੀ ਮਾਰੇ ਜਾਂਦੇ ਸੀਗੇ। ਹੁਣ ਪੋਰਟ ਬਲੇਅਰ ਕਾਲਾ ਪਾਣੀ ਮਾ ਜਿਹੜੀ ਸਸੂਲਰ ਸਲੂਲਰ ਜੇਲ੍ਹ ਆ, ਇਹਦੀਆਂ ਕੋਠੜੀਆਂ ਬਹੁਤ ਡਰਾਉਣੀਆਂ ਸੀ। ਇਹਨਾਂ ਕੋਠੜੀਆਂ 'ਚ ਕਈ ਕਈ ਕੈਦੀਆਂ ਨੂੰ ਤੁੰਨ ਤੁੰਨ ਕੇ ਭਰ ਦਿੱਤਾ ਜਾਂਦਾ ਸੀ ਔਰ ਵਾਰਡਨ ਤੋਂ ਲੈ ਕੇ ਜੇਲ੍ਹ ਅਧਿਕਾਰੀ ਤੱਕ ਉਹਨਾਂ ਨੂੰ ਬੇਰਹਿਮੀ ਨਾਲ ਤਸੀਹੇ ਦਿੰਦੇ ਸੀ। ਨਿਗਰਾਨੀ ਰੱਖਣਾ ਜੇਲ੍ਹ ਦਾ ਮੁੱਢਲਾ ਥੰਮ੍ਹ ਸੀ, ਜਿਹਨੂੰ ਇਹ ਤਾਂ ਇਹ ਉਹਨਾਂ ਤਮਾਮ ਛੋਟੀਆਂ ਤੇ ਨਿੱਜੀ ਕੋਠੜੀਆਂ ਕਰਕੇ ਹਾਸਲ ਹੋਇਆ ਜਿਨ੍ਹਾਂ 'ਚ ਕੈਦੀਆਂ ਨੂੰ ਰੱਖਿਆ ਜਾਂਦਾ ਸੀ। ਛੇ ਸੌ ਤਰਾਨਵੇਂ ਕੋਠੜੀਆਂ ਵਿੱਚੋਂ ਹਰੇਕ ਦੀ ਲੰਬਾਈ ਚੌੜਾਈ ਸਾਢੇ ਚਾਰ ਮੀਟਰ ਗੁਣਾ ਦੋ ਪੁਆਇੰਟ ਸੱਤ ਮੀਟਰ ਸੀ, ਜਿਨ੍ਹਾਂ ਦੀ ਮਗਰਲੀ ਕੰਧ ਉੱਤੇ ਤਿੰਨ ਮੀਟਰ ਦੀ ਉਚਾਈ ਤੇ ਇੱਕ ਛੋਟਾ ਜਿਹਾ ਰੋਸ਼ਨਦਾਨ ਬਣਿਆ ਹੁੰਦਾ ਸੀ। ਹਰੇਕ ਹਿੱਸੇ ਦਾ ਸਾਹਮਣੇ ਵਾਲਾ ਗਲਿਆਰਾ ਔਰ ਨਜ਼ਦੀਕੀ ਹਿੱਸੇ ਦੀ ਪਿਛਲੀ ਕੰਧ ਦੇ ਸਾਹਮਣੇ ਪੈਂਦਾ ਸੀ, ਤਾਂ ਕਿ ਕੈਦੀ ਕਿਸੇ ਤਰੀਕੇ ਵੀ ਇੱਕ ਦੂਜੇ ਨਾਲ ਗੱਲਬਾਤ ਨਾ ਕਰ ਸਕਣ। ਭੁੱਖ, ਤਸੀਹੇ ਤੇ ਇਕੱਲੇਪਣ ਦੀ ਤਿੰਨ ਤਰਫਾ ਰਣਨੀਤੀ ਵਿੱਚੋਂ ਇਹ ਤੀਸਰਾ ਸੀ, ਜਿਹਨੂੰ ਸਭ ਤੋਂ ਸਖਤ ਮੰਨਿਆ ਜਾਂਦਾ ਸੀ। ਸਭ ਤੋਂ ਸਖਤ ਸਜ਼ਾ ਕੈਦੀਆਂ ਨੂੰ ਥਕਾ ਦੇਣ ਵਾਲਾ ਕੰਮ ਦਿੱਤਾ ਜਾਂਦਾ ਸੀ ਤੇ ਉਹਨਾਂ ਨੂੰ ਸੂਰਜ ਉੱਗਣ ਤੋਂ ਸੂਰਜ ਡੁੱਬਣ ਤੱਕ ਬੈਠਣ ਨਹੀਂ ਸੀ ਦਿੱਤਾ ਜਾਂਦਾ। ਇੱਦਾਂ ਦੇ ਹਾਲਾਤਾਂ 'ਚ ਥੋੜ੍ਹੀ ਬਹੁਤ ਰਹਿਮਦਿਲੀ ਲਈ ਅੰਗਰੇਜ਼ ਅਧਿਕਾਰੀਆਂ ਅੱਗੇ ਝੁਕ ਜਾਣਾ ਜ਼ਰੂਰੀ ਹੁੰਦਾ ਸੀ। ਜੇਲ੍ਹਾਂ ਦੀਆਂ ਕੰਧਾਂ ਉਹਨਾਂ 'ਚ ਬੰਧਕ ਬਣਾਏ ਗਏ ਕੈਦੀਆਂ ਦੀਆਂ ਲੂੰ ਕੰਡੇ ਖੜ੍ਹੇ ਕਰ ਦੇਣ ਵਾਲੀਆਂ ਚੀਜ਼ਾਂ ਨਾਲ ਗੂੰਜਾਂ ਉੱਠਦੀਆਂ ਸੀਗੀਆਂ। ਕਾਲੇ ਪਾਣੀ ਦੀ ਜੇਲ੍ਹਾਂ ਦੇ ਵਿੱਚ ਦੋਸਤੋ ਲਗਾਤਾਰ ਇਹਨਾਂ ਕੈਦੀਆਂ ਨੂੰ ਜੰਜੀਰਾਂ ਨਾਲ ਬੰਨ੍ਹੀ ਰੱਖਦੇ, ਕੋੜੇ ਮਾਰਦੇ, ਫਿਰ ਛੇ ਮਹੀਨਿਆਂ ਲਈ ਇਕਾਂਤਵਾਸ ਕਾਲ ਕੋਠੜੀ ਸਜ਼ਾ ਇਹਨਾਂ ਨੂੰ ਮਿਲਦੀ। ਅੰਗਰੇਜ਼ਾਂ ਨੇ ਉਹਨਾਂ ਨੂੰ ਆਪਣੇ ਨੰਗੇ ਹੱਥਾਂ ਨਾਲ ਨਾਰੀਅਲ ਦੇ ਜੂਟ ਨੂੰ ਕੁੱਟਣ ਲਈ ਮਜਬੂਰ ਕੀਤਾ ਜਾਂਦਾ ਸੀ, ਜਿਹਦੇ ਕਾਰਨ ਉਹਨਾਂ ਦੇ ਹੱਥ ਅਕਸਰ ਲਹੂ ਲੁਹਾਨ ਹੋ ਜਾਂਦੇ ਸੀ। ਉਹਨਾਂ ਨੂੰ ਤੇਲ ਕੱਢਣ ਲਈ ਨਾਰੀਅਲ ਨੂੰ ਦਰੜਨ ਵਾਲੇ ਵੱਡੇ ਕੋਹਲੂ ਅੱਗੇ ਬਲਦ ਵਾਂਗ ਜੁੱਤ ਕੇ ਉਹਨੂੰ ਘੁਮਾਉਣਾ ਪੈਂਦਾ ਸੀ।
ਔਰ ਪ੍ਰਤੀ ਦਿਨ ਲਗਭਗ ਤੀਹ ਪੌਂਡ ਤੇਲ ਕੱਢਣਾ ਪੈਂਦਾ ਸੀ। ਉੱਦਾਂ ਤਾਂ ਇਹ ਸਜ਼ਾ ਸਿਰਫ ਉਹਨਾਂ ਕੈਦੀਆਂ ਨੂੰ ਦਿੱਤੀ ਜਾਂਦੀ ਸੀ ਜਿਹੜੇ ਪਹਿਰੇਦਾਰਾਂ ਦੇ ਨਾਲ ਮਾੜਾ ਸਲੂਕ ਕਰਦੇ ਸੀ, ਪਰ ਸਾਵਰਕਰ ਸੀ ਜਿਹੜਾ, ਇਹਨੂੰ ਉਹਦੇ ਚੰਗੇ ਵਤੀਰੇ ਦੇ ਬਾਵਜੂਦ ਵੀ ਇੱਦਾਂ ਕਰਨ ਲਈ ਮਜਬੂਰ ਕੀਤਾ ਜਾਂਦਾ ਸੀ। ਇਕਾਂਤਵਾਸ ਦੇ ਦੌਰਾਨ ਉਹਦੀ ਉਹਨੇ ਜੇਲ੍ਹ ਦੀਆਂ ਕੰਧਾਂ ਉੱਤੇ ਕਵਿਤਾਵਾਂ ਲਿਖਤੀਆਂ। ਉਹਨੂੰ ਪਰੇਸ਼ਾਨ ਕਰਨ ਲਈ ਪਹਿਰੇਦਾਰਾਂ ਨੇ ਕੰਧਾਂ ਉੱਤੇ ਪੋਚਾ ਫੇਰਤਾ ਜਿਹਦੇ ਉੱਤੇ ਉਹਨੇ ਕਵਿਤਾਵਾਂ ਲਿਖੀਆਂ ਸੀ। ਕਈ ਲੋਕਾਂ ਦੇ ਮੁਤਾਬਕ ਅਕਸਰ ਉਹਨੂੰ ਹਕੂਮਤ ਖਿਲਾਫ ਕਰੇ ਹੋਏ ਉਹਨਾਂ ਦੇ ਅਪਰਾਧਾਂ ਲਈ ਸਜ਼ਾ ਵਜੋਂ ਖਰਾਬ ਭੋਜਨ ਖਾਣ ਲਈ ਮਜਬੂਰ ਕੀਤਾ ਜਾਂਦਾ ਸੀ, ਜਿਹਦੇ ਵਿੱਚ ਕੀੜੇ ਪਏ ਹੋਏ ਹੁੰਦੇ ਸੀਗੇ। ਕਹਿੰਦੇ ਸਾਵਰਕਰ ਨੂੰ, ਮਤਲਬ ਕਿ ਆਪਣੇ ਸਕੇ ਸੰਬੰਧੀਆਂ ਨੂੰ ਡੇਢ ਸਾਲ ਵਿੱਚ ਸਿਰਫ ਇੱਕ ਇੱਕ ਵਾਰ ਚਿੱਠੀ ਲਿਖਣ ਦੀ ਇਜਾਜ਼ਤ ਮਿਲੀ ਹੋਈ ਸੀਗੀ। ਹੁਣ ਫੇਰ ਦੋਸਤੋ ਤੁਹਾਨੂੰ ਨਹਿਰੂ ਦੀ ਗੱਲ ਸੁਣਾਉਂਦੇ ਆਪਾਂ। ਹੁਣ ਨਹਿਰੂ ਸੀ ਜਿਹੜਾ, ਹੁਣ ਨਾਭੇ ਜੇਲ੍ਹ 'ਚ ਇੱਕ ਤਖਤੀ ਲੱਗੀ ਹੋਈ ਹੈ, ਇਹਦੇ ਅਨੁਸਾਰ ਨਹਿਰੂ ਨੂੰ ਬਾਈ ਸਤੰਬਰ ਉੱਨੀ ਸੌ ਤੇਈ ਨੂੰ ਕੇ ਸਤਨਾਮ ਅਤੇ ਏ ਟੀ ਗਡਵਾਨੀ ਨਾਲ ਨਾਭਾ ਰਿਆਸਤ ਮਾ ਦਾਖਲ ਹੋਣ ਤੇ ਲੱਗੀ ਰੋਕ ਦੀ ਹਦਾਇਤ ਦੀ ਉਲੰਘਣਾ ਕਰਨ ਕਰਕੇ ਇਹਨੂੰ ਗ੍ਰਿਫਤਾਰ ਕਰ ਲਿਆ। ਤਾਂ ਇਹਨੂੰ ਦੋ ਸਾਲ ਖਾਤਰ ਜੇਲ੍ਹ ਜਾਣਾ ਪਿਆ ਨਹਿਰੂ ਨੂੰ। ਹਾਲਾਂਕਿ ਉੱਥੇ ਹੋਣ ਵਾਲਾ ਸਲੂਕ ਸੀ ਜਿਹੜਾ, ਉਹ ਇਹ ਤੋਂ ਬਰਦਾਸ਼ਤ ਨਾ ਹੋਇਆ, ਮਤਲਬ ਕਿ ਇਹਦੀਆਂ ਚੀਕਾਂ ਨਿਕਲ ਗਈਆਂ ਨਹਿਰੂ ਦੀਆਂ। ਇਹ ਸਿਰਫ ਦੋ ਹਫ਼ਤਿਆਂ ਦੇ ਬਾਅਦ ਨਾਭਾ ਰਿਆਸਤ ਵਿੱਚ ਕਦੇ ਵੀ ਨਾ ਦਾਖਲ ਹੋਣ ਦੇ ਇਕਰਾਰਨਾਮੇ ਉੱਤੇ ਨੇ ਉਦੋਂ ਹੀ ਸਾਈਨ ਕਰਤੇ ਵੀ ਮੈਨੂੰ ਛੱਡੋ, ਮੇਰਾ ਖਹਿੜਾ ਛੱਡੋ, ਮੈਂ ਨਾਭੇ ਰਿਆਸਤ ਵਿੱਚ ਮੁੜ ਕੇ ਨਹੀਂ ਆਉਂਦਾ। ਇੱਦਾਂ ਦਾ ਸੀਗਾ ਇਹ। ਪ੍ਰੋਫੈਸਰ ਲਾਲ ਇਸ ਗੱਲ ਨੂੰ ਅੰਡਰਲਾਈਨ ਕਰਦਾ, ਉਹ ਕਹਿੰਦਾ ਕਿ ਨਹਿਰੂ ਨੂੰ ਜਿਹੜੀਆਂ ਹੋਰ ਜੇਲ੍ਹਾਂ ਵਿੱਚ ਰੱਖਿਆ ਗਿਆ ਤਾਂ ਜਿਹਦੇ ਵਿੱਚ ਨੈਣੀ ਔਰ ਗੋਰਖਪੁਰ ਦੀਆਂ ਜੇਲ੍ਹਾਂ ਵੀ ਸ਼ਾਮਲ ਸੀ, ਉਹਨਾਂ ਨੂੰ ਨਾਭਾ ਜੇਲ੍ਹ ਦੇ ਅਧਿਕਾਰੀਆਂ ਤੇ ਪੁਲਿਸ ਕਰਮਚਾਰੀਆਂ ਹੱਥੋਂ ਬੜੇ ਮਾੜੇ ਰਵੱਈਏ ਦਾ ਸਾਹਮਣਾ ਕਰਨਾ ਪਿਆ। ਉਹ ਕਹਿੰਦਾ ਕਿ ਨਹਿਰੂ ਨੂੰ ਨਾਭਾ ਜੇਲ੍ਹ ਚੋਂ ਉਦੋਂ ਰਿਹਾ ਕੀਤਾ ਗਿਆ ਜਦੋਂ ਉਹਨਾਂ ਨੇ ਇੱਕ ਇਕਰਾਰਨਾਮੇ ਉੱਤੇ ਦਸਤਖਤ ਕਰਤੇ ਕਿ ਉਹ ਮੁੜ ਕਦੇ ਵੀ ਇਸ ਰਿਆਸਤ ਵਿੱਚ ਪੈਰ ਨਹੀਂ ਪਾਊਗਾ। ਐਂ ਵੀ ਮੰਨਿਆ ਜਾਂਦਾ ਕਿ ਨਹਿਰੂ ਦੇ ਪਿਤਾ ਮੋਤੀ ਲਾਲ ਨੇ ਉਹਦੀ ਰਿਹਾਈ ਖਾਤਰ ਵਾਇਸਰਾਏ ਦੇ ਕੋਲ ਸਿਫਾਰਸ਼ ਵੀ ਕੀਤੀ ਸੀਗੀ। ਨਹਿਰੂ ਨੇ ਆਪਣੀ ਸਵੈ ਜੀਵਨੀ ਵਿੱਚ ਵੀ ਇਹ ਗੱਲ ਮੰਨੀ ਹੈ ਕਿ ਨਾਭਾ ਜੇਲ੍ਹ ਦੇ ਵਿੱਚ ਉਹਨਾਂ ਉੱਤੇ ਤੇ ਉਹਨਾਂ ਦੇ ਸਾਥੀਆਂ ਉੱਤੇ ਹੋਏ ਅੱਤਿਆਚਾਰਾਂ ਨੇ ਉਹਨਾਂ ਨੂੰ ਬਰਤਾਨਵੀ ਹਕੂਮਤ ਨਾਲ ਇੱਕ ਇਕਰਾਰਨਾਮੇ ਉੱਤੇ ਦਸਤਖਤ ਕਰਨ ਲਈ ਪ੍ਰੇਰਿਤ ਕੀਤਾ ਕਿ ਉਹ ਦੁਬਾਰਾ ਕਦੇ ਵੀ ਨਾਭਾ ਰਿਆਸਤ ਵਿੱਚ ਪੈਰ ਨਹੀਂ ਪਾਊਗਾ। ਹੁਣ ਵਿਡੰਬਣਾ ਦੋਸਤੋ ਇਹ ਹੈ ਕਿ ਸਿਰਫ ਦੋ ਹਫ਼ਤਿਆਂ ਦੇ ਦਬਾਅ ਨਾਲ ਹਾਰ ਮੰਨ ਜਾਣ ਵਾਲਾ ਨਹਿਰੂ, ਇਹਨੂੰ ਕਾਂਗਰਸ ਵੱਲੋਂ ਇੱਕ ਮਹਾਨ ਨੇਤਾ, ਸੁਤੰਤਰਤਾ ਸੰਗਰਾਮੀ ਤੇ ਰਾਸ਼ਟਰਵਾਦੀ ਦੇ ਰੂਪ 'ਚ ਪ੍ਰਚਾਰਿਤ ਕੀਤਾ ਜਾਂਦਾ ਰਿਹਾ, ਜਦ ਕਿ ਆਪਣੇ ਹੋਰ ਕ੍ਰਾਂਤੀਕਾਰੀ ਵੀਰ ਸਾਰੇ ਜਿੰਨੇ ਆਪਣੇ ਗਦਰੀ ਬਾਬੇ ਹੋ ਗਏ, ਜਿਨ੍ਹਾਂ ਨੇ ਵੀ ਸ਼ਹੀਦੀਆਂ ਦਿੱਤੀਆਂ, ਉਹਨਾਂ ਨਾਲ ਜੋ ਸਲੂਕ ਹੁੰਦਾ ਰਿਹਾ ਜੇਲ੍ਹਾਂ ਮਾ, ਦੇਖ ਲਓ, ਹਿਸਾਬ ਲਾ ਲਓ। ਸੋ ਗੁਰੂ ਪਿਆਰਿਓ, ਇਹ ਸੀਗੀ ਅੱਜ ਦੀ ਜਾਣਕਾਰੀ। ਇੱਦਾਂ ਕਰਦੇ ਸੀਗੇ ਨਹਿਰੂ ਨਹੀਂ, ਦੇਖ ਲਓ। ਹਾਂਜੀ, ਸੋ ਮਿਲਦੇ ਹਾਂ ਦੋਸਤੋ ਹੁਣ ਕੋਈ ਨਵੀਂ ਜਾਣਕਾਰੀ ਲੈ ਕੇ, ਉਦੋਂ ਤੱਕ ਦਿਓ ਆਗਿਆ। ਚੈਨਲ ਜਿਨ੍ਹਾਂ ਵੀਰਾਂ ਸਬਸਕ੍ਰਾਈਬ ਨਹੀਂ ਕੀਤਾ ਉਹ ਜਰੂਰ ਬਾਈ ਬਣ ਕੇ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ, ਕਿਉਂਕਿ ਤੁਸੀਂ ਵੀਡੀਓ ਸੁਣ ਲੈਂਦੇ ਆ ਲੇਕਿਨ ਚੈਨਲ ਸਬਸਕ੍ਰਾਈਬ ਨਹੀਂ ਕਰਦੇ ਆਪਣਾ।
ਇਹ ਜ਼ਰੂਰੀ ਹੈ ਬਾਈ, ਜ਼ਰੂਰ ਇਹਨੂੰ ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਦਿਓ ਆਗਿਆ, ਸਤਿ ਸ਼੍ਰੀ ਅਕਾਲ।